ਜਿਹੜਾ ਕਿ ਅ, ਜਿਹੜਾ ਮਾਮਲਾ ਹੈ, ਜਿਹੜਾ Amritsar ਕਮਿਸ਼ਨਰੇਟ ਪੁਲਿਸ ਨੇ ਸੋਲਵ ਕੀਤਾ ਹੈ। ਅ, ਮਾਨਯੋਗ ਡੀਜੀਪੀ ਸਾਹਿਬ ਤੇ ਸੀਪੀ Amritsar ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਅ, ਹੈ ਸਾਨੂੰ ਕਿ ਕਿਸੇ ਵੀ ਤਰ੍ਹਾਂ ਦੀ ਜੋ ਵੀ ਕ੍ਰਾਈਮ ਹੈ, ਉਹ ਤੇ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਹੈ। ਤੇ ਇਹ ਜਿਹੜਾ ਮਸਲਾ ਹੈ, ਇਹਦੇ ਵਿੱਚ ਇੱਕ ਸਸਪੈਕਟਡ ਐਕਿਊਜ਼ਡ ਸੀ, ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਜਿਹੜਾ ਆਰਮੀ ਯੂਨੀਫਾਰਮਸ ਹੁੰਦੀਆਂ ਹੈ, ਉਹਨੂੰ ਪਾ ਕੇ ਹਾਲਗੇਟ ਇਲਾਕੇ ਵਿੱਚ ਸ਼ੱਕੀ ਦੇਖਿਆ ਗਿਆ ਹੈ। ਉਹਦੀ ਇਨਫੋਰਮੇਸ਼ਨ ਜਦੋਂ ਹੀ ਸਾਨੂੰ ਮਿਲੀ ਤੇ Amritsar police ਕਮਿਸ਼ਨਰੇਟ ਦੀ team headed by A D C P Zone one Doctor Darpan Ahluwalia, A C P Central Surinder ji, S H O D Division Sukhwinder ji, ਇਹਨਾਂ ਦੀ ਟੀਮ ਨੇ ਬਹੁਤ ਪ੍ਰੋਐਕਟਿਵ ਹੋ ਕੇ ਇਹ 'ਚ ਕੰਮ ਕੀਤਾ and in a joint operation along with the military intelligence, ਉਹਨਾਂ ਦਾ ਵੀ ਸਾਨੂੰ ਪੂਰਾ ਇੱਕ ਕੋਆਪਰੇਸ਼ਨ ਮਿਲਾ। ਉਹ ਬੰਦਾ ਜਿਹੜਾ ਹੈਗਾ, ਉਹ ਰਾਉਂਡ ਅਪ ਕੀਤਾ ਗਿਆ। ਜਦੋਂ ਉਸ ਬੰਦੇ ਅ, ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਆਪਣਾ ਨਾਮ ਸੰਦੀਪ ਸਿੰਘ ਦੱਸਿਆ ਤੇ ਉਹਨੇ ਇਹ ਦੱਸਿਆ ਕਿ ਉਹ ਚਿਕਨਾ ਪਿੰਡ ਅਨੰਦਪੁਰ ਸਾਹਿਬ ਦਾ ਵਸਨੀਕ ਹੈ। ਤੇ ਉਹਨੇ ਜਿਹੜੀ ਵਰਦੀ ਪਾਈ ਹੋਈ ਹੈ, ਉਹਦੇ ਰਿਗਾਰਡਿੰਗ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਗਈ, he was wearing you know major rank, so ਉਹਦਾ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਇਆ। So then on the basis of that he was rounded up and an F I R was registered, F I R number eleven dated ਦਸ ਤਿੰਨ ਤੇਈ। ਉਹ ਰਜਿਸਟਰ ਹੋਈ P S D Division under section four twenty, four sixty-seven, four sixty-eight, uh, four seventy-one, one seventy-one, one forty and also six section six Official Secret Act। ਜਦੋਂ ਉਹਦੀ ਫਰਦਰ ਪੁੱਛਗਿੱਛ ਹੋਈ ਤੇ ਉਹਦਾ ਸਮਾਨ ਫਰੋਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆਰਮੀ ਦੀ ਵੱਖ-ਵੱਖ ਰੈਂਕਾਂ ਦੀਆਂ ਅ, ਵਰਦੀਆਂ ਜਿਹੜੀਆਂ ਹੈਗੀ, ਉਹਦੇ ਵਿੱਚੋਂ ਬਰਾਮਦ ਹੋਈਆਂ। ਸੋ ਇਹ ਜਿਹੜਾ ਮੈਟਰ ਹੈ, ਇਹ ਬਹੁਤ ਹੀ ਸਸਪੀਸ਼ੀਅਸ ਜਾਪਦਾ ਹੁੰਦਾ ਹੈ and this is being further ਜਿਹੜਾ ਹੈਗਾ ਇਨਵੈਸਟੀਗੇਟਿਡ। ਤੇ ਇਹਦੇ ਵਿੱਚ ਕੋਈ ਅਗਰ ਇੰਟਰਸਟੇਟ ਲਿੰਕੇਜਸ ਹੈ ਜਾਂ ਨਹੀਂ, ਜਾਂ ਵੈਦਰ ਕੁਝ ਇੰਟਰਨੈਸ਼ਨਲ ਲਿੰਕੇਜਸ ਵੀ ਹੈਗੇ ਜਾਂ ਨਹੀਂ, ਇਹ ਸਾਰੇ ਜਿਹੜੇ ਹੈਗੇ ਏਜੰਸੀਜ਼ ਮਿਲ ਕੇ along with the cooperation of the military intelligence ਇਹ 'ਚ ਕੰਮ ਕੀਤਾ ਜਾ ਰਿਹਾ ਹੈ ਜੀ।
ਮੈਡਮ, ਕਾਰਨ ਕੀ ਹੈ ਜੀ, ਕਿਉਂ ਇਹਨਾਂ ਦੇ ਵੱਲੋਂ ਉੱਥੇ ਵਰਦੀ ਪਾ ਕੇ ਜਿਹੜਾ ਘੁੰਮਿਆ ਜਾ ਰਿਹਾ ਸੀ?
ਜੀ ਦੇਖੀਏ, ਇਹੀ ਆ ਜਿਹੜੀਆਂ ਗੱਲਾਂ ਹੈਗੀਆਂ, ਉਹ ਸਾਰੀ ਅੰਡਰ ਇਨਵੈਸਟੀਗੇਸ਼ਨ ਹੈ, ਬਟ ਯੈਸ, ਉਹਦੀ ਫੋਟੋਜ਼ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਡਮ, ਕਿੰਨਾ ਲੋਕਾਂ ਨੂੰ ਟਾਰਗੇਟ ਕਰਦਾ ਸੀਗਾ ਇਹ?
ਇਹਦੇ ਕੋਲ ਪੰਜ ਤੋਂ ਛੇ ਵਰਦੀਆਂ ਸਾਨੂੰ ਮਿਲੀਆਂ ਤੇ ਉਹਦੀ ਜਿਵੇਂ ਰੈਂਕ ਵਾਈਜ਼ ਹੁੰਦੀ ਹੈ, ਜਿਵੇਂ ਪੁਲਿਸ 'ਚ ਵੀ ਰੈਂਕਿੰਗ ਹੁੰਦੀ ਹੈ, ਉੱਦਾਂ ਹੀ ਆਰਮੀ 'ਚ ਵੱਖ-ਵੱਖ ranks, from the lower rank up to the rank of the major। ਉਹਦਾ ਸਮਾਨ ਇਹਦੇ ਕੋਲੋਂ ਸਾਨੂੰ ਮਿਲਿਆ ਹੈ, ਉਹ ਵੈਰੀਫਾਈ ਕਰਦੇ ਪਏ ਜੀ।
ਮੈਂ ਪੁਲਿਸ ਦੀ ਸ਼ੱਕ ਸ਼ੱਕ ਦੀ ਸੂਈ ਕਿਸ ਤਰ੍ਹਾਂ ਗਈ ਇਹਦੇ ਵੱਲ? ਕਿਸ ਤਰ੍ਹਾਂ ਲੱਗਾ ਕਿ ਇਹ ਵਾਕਿਆ ਹੀ ਅ, ਗਲਤ ਵਾ ਅਨਸਰ ਹੈ?
ਦੇਖੀਏ, ਜਦੋਂ ਇੱਕ ਸਿਵਲੀਅਨ ਬੰਦਾ ਜਦੋਂ ਵਰਦੀ ਪਾਉਂਦਾ ਹੈ ਤਾਂ ਉਹਦਾ ਵਰਦੀ ਪਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ।
ਹੈ ਨਾ? ਸਾਡੀ ਜਿਹੜੀ ਟ੍ਰੇਨਿੰਗ ਹੁੰਦੀ ਹੈ, ਭਾਵੇਂ ਉਹ ਪੁਲਿਸ ਦੀ ਟ੍ਰੇਨਿੰਗ ਹੋਏ ਜਾਂ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ, the person changes. So he was not carrying the uniform properly. ਉਹਦਾ ਜਿਹੜਾ ਹਾਵ ਭਾਵ ਸੀ, ਉਹਦਾ ਡੀਲ ਡੋਲ ਸੀ, ਉਹ ਜਿਵੇਂ ਚੱਲਦਾ ਪਿਆ ਸੀ ਉੱਥੇ, ਜਦੋਂ ਉਹ ਤੋਂ ਪੁੱਛਗਿੱਛ ਕੀਤੀ ਗਈ ਤਾਂ then he could not give any satisfactory answer. ਉਹ ਫਿਰ ਜਦੋਂ ਫਰਦਰ ਵੈਰੀਫਾਈ ਹੋਇਆ ਔਰ ਉਹਦਾ ਬੈਗ ਜਿਹੜਾ ਉਹਨੇ ਕੈਰੀ ਕੀਤਾ ਹੋਇਆ ਸੀ ਵੀਹ ਕੇਜੀਸ, ਉਹ ਚੋਂ ਫਿਰ ਇਹ ਸਮਾਨ ਮਿਲਿਆ, ਉਹਦੀ ਸੋਰਸ ਪੁੱਛੀ ਗਈ ਤਾਂ ਉਹਨੂੰ ਸੈਟੀਸਫੈਕਟਰੀਲੀ ਆਨਸਰ ਨਹੀਂ ਕਰ ਪਾਏ। ਐਂਡ then ਜਦੋਂ ਉਹਦੇ ਐਂਟੀਸੀਡੈਂਟਸ ਵੈਰੀਫਾਈ ਕੀਤੇ ਗਏ ਤਾਂ ਉਹ 'ਚ ਇਹ ਪਤਾ ਚੱਲਿਆ that he is not in the army and ਉਹ ਇੱਕ ਫੇਕ ਆਰਮੀ ਪਰਸਨ ਬਣ ਕੇ ਇੰਪਰਸਨੇਟ ਕਰਦਾ ਸੀ।
ਮੈਂ ਕੋਈ ਵਾਰਦਾਤ ਵੀ ਕੀਤੀ, ਕੋਈ ਵਾਰਦਾਤ ਵਗੈਰਾ ਕੋਈ ਕੀਤੀ ਇਹਨੇ ਕੋਈ?
ਹਾਲੇ ਤੱਕ ਤਾਂ ਜੀ ਕੋਈ ਰੋਲ ਨਹੀਂ ਆਇਆ, ਬਟ ਇਹਦੇ ਵਿੱਚ ਇਹਨੇ ਵਰਦੀਆਂ ਕਿਉਂ ਪ੍ਰੋਕਿਉਰ ਕੀਤੀਆਂ, ਇਹਨਾਂ ਦਾ ਉਹ ਕੀ ਕਰਨਾ ਚਾਹੁੰਦਾ ਸੀ, ਉਹਨੂੰ ਕਿਸ ਪਾਸੇ you know ਉਹ ਯੂਜ਼ ਕਰਨਾ ਚਾਹੁੰਦਾ ਸੀ ਜਾਂ ਉਹਦਾ ਇੱਕ ਮਹਿਜ਼ ਇੱਕ ਸ਼ੌਕ ਸੀ, ਉਹ ਸਾਰੀਆਂ ਗੱਲਾਂ ਆਪਾਂ ਵੈਰੀਫਾਈ ਕਰਦੇ
ਰਹਿਣ ਵਾਲਾ ਕਿੱਥੋਂ ਦਾ ਜੀ ਇਹ?
ਡੁਪਲੀਕੇਟ I card?
ਅ, ਜੀ, ਉਹਦਾ ਆਧਾਰ ਕਾਰਡ ਸਾਨੂੰ ਮਿਲਿਆ, ਸੋ ਉਹ ਵੀ ਆਪਾਂ ਉਹਦੀ ਪਹਿਚਾਨ ਸਟੈਬਲਿਸ਼ ਕਰਦੇ ਪਏ। ਇਹ ਬੰਦਾ ਜਿਹੜਾ ਹੈ, ਇਹ ਐਜ਼ ਆਫ now Jammu Kashmir 'ਚ ਕੰਮ ਕਰਦਾ ਹੈ ਐਜ਼ ਅ ਜੇਸੀਬੀ ਐਕਸਕੇਵੇਟਰ। ਤੀਹ ਸਾਲ ਇਹਦੀ ਉਮਰ ਹੈਗੀ, ਤਾਂ ਉਧਰੋਂ ਜਿੱਧਰ ਇਹਦੀ EMPLOYMENT ਹੈ, ਉੱਥੋਂ ਵੀ ਆਪਾਂ ਵੈਰੀਫਾਈ ਕਰਦੇ ਹਾਂ।